ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੈ, ਕਿਉਂਕਿ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਡੀਆਂ ਜਿਹੜੀਆਂ ਦੋ ਵੱਡੀਆਂ ਸਮੱਸਿਆਵਾਂ, ਸਭ ਤੋਂ ਪਹਿਲੀ ਇਹ ਓਵਰ ਟ੍ਰੇਡ ਕਰਨਾ ਤੇ ਦੂਜੀ ਸਮੱਸਿਆ ਇਹ ਹੈ ਤੁਹਾਡੀ ਕਿ ਬਿਨਾਂ ਕਿਸੇ ਤਰੀਕੇ ਤੋਂ ਰੈਂਡਮ ਟ੍ਰੇਡ ਕਰਨਾ। ਹੁਣ ਇਹ ਜਿਹੜੀਆਂ ਦੋਵੇਂ ਚੀਜ਼ਾਂ ਹੈ, ਇਹਨਾਂ ਦੋਨਾਂ ਚੀਜ਼ਾਂ ਦਾ ਹੱਲ ਤੁਹਾਡਾ ਇਸ ਵੀਡੀਓ ਦੇ ਨਾਲ ਹੋ ਜਾਊਗਾ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਡੇ ਕੋਲ ਇੱਕ ਲੌਜੀਕਲੀ ਚੀਜ਼ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਿਸ ਤੋਂ ਬਿਨਾਂ ਮਾਰਕੀਟ ਦੇ ਵਿੱਚ ਵੱਡੇ ਮੂਵ ਨਹੀਂ ਆਉਂਦੇ, ਉਹ ਚੀਜ਼ ਤੁਹਾਨੂੰ ਦੱਸਾਂਗੇ। ਤੇ ਉਹ ਜਿਹੜੀ ਚੀਜ਼ ਹੈ, ਜੇ ਤੁਸੀਂ ਉਹਨੂੰ ਫੋਲੋ ਕਰਦੇ ਜੋ, ਤੁਸੀਂ ਇੱਕ ਦਿਨ ਦੇ ਵਿੱਚ ਟ੍ਰੇਡ ਵੀ ਇੱਕ ਹੀ ਕਰੋਗੇ, ਕਿਉਂਕਿ ਇੱਕ ਤੋਂ ਬਾਅਦ ਟ੍ਰੇਡ ਉਸ ਚੀਜ਼ ਦੇ ਨਾਲ ਨਹੀਂ ਬਣਦੀ। ਤੇ ਦੂਜੀ ਗੱਲ ਇਹ ਆ ਕਿ ਪ੍ਰੋਫਿਟ ਤੁਹਾਡੇ ਵੱਡੇ ਹੋਣਗੇ, ਸਟਾਪ ਲਾਸ ਤੁਹਾਡੇ ਛੋਟੇ ਹੋਣਗੇ। ਓਵਰ ਟ੍ਰੇਡਿੰਗ ਤੁਹਾਡੀ ਖਤਮ ਹੋ ਗਈ, ਟ੍ਰੇਡ ਦੇ ਵਿੱਚ ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਉਹ ਵੀ ਵੱਧ ਜਾਣਗੇ ਤੁਹਾਡੇ। ਤੇ ਰੈਂਡਮ ਟ੍ਰੇਡ ਦਾ ਫਿਰ ਤੁਸੀਂ ਭੁੱਲ ਹੀ ਜਾਓਗੇ, ਕਿਉਂਕਿ ਰੈਂਡਮ ਟ੍ਰੇਡ ਦਾ ਵੀ ਤੁਹਾਨੂੰ ਇਹਦੇ ਵਿੱਚ ਦੱਸ ਦਾਂਗੇ ਰਿਐਲਿਟੀ ਕੀ ਹੈ ਕਿ ਰੈਂਡਮ ਟ੍ਰੇਡ ਕਿ ਬਿਨਾਂ ਕੁਛ ਕੋਈ ਚੀਜ਼ ਬਣੇ ਕਦੇ ਵੀ ਮਾਰਕੀਟ ਦੇ ਵਿੱਚ ਕੋਈ ਵੱਡਾ ਮੂਵ ਨਹੀਂ ਆਉਂਦਾ। ਸੋ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਸਮਝੋ ਕਿ ਮਾਰਕੀਟ ਦੇ ਵਿੱਚ ਜਿਹੜੇ ਵੱਡੇ ਮੂਵ ਆਉਂਦੇ, ਉਹ ਕਿਹੜੀ ਚੀਜ਼ ਦੇ ਨਾਲ ਆਉਂਦੇ ਆ, ਕੀ ਪਹਿਚਾਣ ਹੈ ਵੱਡੇ ਮੂਵ ਆਉਣ ਦੀ। ਸੋ ਦੇਖੋ, ਹੁਣ ਦੇਖੋ ਆਹ ਸਪੋਰਟ ਆ, ਆਹ ਸਪੋਰਟ ਆ। ਇਹ ਸਪੋਰਟ ਕਿਉਂ ਆ? ਜਿਹੜੀ ਜਗ੍ਹਾ ਤੋਂ ਦੇਖੋ ਇੱਕ ਵਾਰ ਮਾਰਕੀਟ ਉੱਤੇ ਗਈ ਹੁੰਦੀ ਆ, ਜਦੋਂ ਦੂਜੀ ਵਾਰ ਉਹਦੇ ਕੋਲ ਆਉਂਦੀ ਆ, ਉਹ ਕੀ ਬਣ ਜਾਂਦਾ? ਸਪੋਰਟ ਬਣ ਜਾਂਦਾ। ਤੇ ਦੂਜੀ ਵਾਰ ਆਣ ਕੇ ਜਦੋਂ ਉੱਥੇ ਕੋਈ ਪੈਟਰਨ ਬਣਾਉਂਦੀ ਆ, ਕੋਈ ਦੇਖੋ ਹੈਮਰ ਹੋ ਗਿਆ, ਡਬਲਿਊ ਪੈਟਰਨ ਹੋ ਗਿਆ, ਜਾਂ ਫਿਰ ਕੋਈ ਜਿਸ ਤਰ੍ਹਾਂ ਇੱਥੇ ਦੇਖੋ ਦੋਜ਼ੀ ਬਣਿਆ, ਦੋਜ਼ੀ ਕੈਂਡਲ ਬਣਿਆ, ਸੋ ਦੋਜ਼ੀ ਕੈਂਡਲ ਹੋ ਗਿਆ। ਜ਼ਿਆਦਾ ਤੁਸੀਂ ਇੱਥੇ ਚਲੋ ਦੋਜ਼ੀ ਕੈਂਡਲ ਬਣਿਆ, ਪਰ ਤੁਸੀਂ ਹੈਮਰ ਤੇ ਡਬਲਿਊ ਪੈਟਰਨ ਤੇ ਫੋਕਸ ਰੱਖਿਓ, ਹੈਮਰ ਤੇ ਡਬਲਿਊ ਪੈਟਰਨ ਤੇ। ਸੋ ਇੱਥੇ ਦੇਖੋ ਦੋਜ਼ੀ ਕੈਂਡਲ ਬਣਿਆ ਤੇ ਉਸ ਤੋਂ ਬਾਅਦ ਉਹਦਾ ਹਾਈ ਬ੍ਰੇਕ ਹੋਇਆ, ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਲਗਾਤਾਰ ਹਰੇ ਕੈਂਡਲ ਬਣੇ ਤੇ ਮਾਰਕੀਟ ਉੱਤੇ ਗਈ, ਉੱਤੇ ਗਈ। ਹੁਣ ਟਾਈਮ ਫਰੇਮ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਇਸਤੇਮਾਲ ਕਰਨਾ ਪੰਦਰਾਂ ਮਿੰਟ ਦਾ ਟਾਈਮ ਫਰੇਮ, ਨਿਫਟੀ ਦੇ ਵਿੱਚ ਵੀ ਸੇਮ ਤੇ ਸਟਾਕਸ ਦੇ ਵਿੱਚ ਵੀ ਸੇਮ, ਦੋਨਾਂ ਵਾਸਤੇ ਵੀਡੀਓ ਆ। ਸੋ ਦੋਨਾਂ ਦੇ ਵਿੱਚ ਸੇਮ ਲੌਜਿਕ ਤੁਸੀਂ ਅਪਲਾਈ ਕਰਨਾ। ਸੋ ਸਪੋਰਟ ਦੇ ਉੱਤੇ ਆਣ ਕੇ ਜਦੋਂ ਕੋਈ ਪੈਟਰਨ ਬਣਦਾ ਹੈ ਉੱਤੇ ਵਾਸਤੇ, ਫਿਰ ਮਾਰਕੀਟ ਦੇ ਵਿੱਚ ਵੱਡਾ ਮੂਵ ਉੱਤੇ ਦਾ ਆਉਂਦਾ। ਉਸੇ ਤਰ੍ਹਾਂ ਜੇ ਦੇਖੋ ਸਪੋਰਟ ਦੇ ਕੋਲ ਆਣ ਕੇ ਪ੍ਰਾਈਸ ਐਕਸ਼ਨ ਬਣਾ ਕੇ, ਜਿਵੇਂ ਦੇਖੋ ਆਹ ਸਪੋਰਟ ਹੈ, ਸਪੋਰਟ ਦੇ ਕੋਲ ਆਣ ਕੇ ਪ੍ਰਾਈਸ ਐਕਸ਼ਨ ਬਣਾ ਕੇ ਜੇ ਸਪੋਰਟ ਨੂੰ ਥੱਲੇ ਨੂੰ ਬ੍ਰੇਕ ਡਾਊਨ ਕਰਦੀ ਆ ਪ੍ਰਾਈਸ ਐਕਸ਼ਨ ਬਣਾ ਕੇ, ਤੇ ਫਿਰ ਥੱਲੇ ਨੂੰ ਵੱਡਾ ਮੂਵ ਆਉਂਦਾ ਹੈ ਇਸ ਤਰ੍ਹਾਂ। ਸੋ ਇਹ ਚੀਜ਼ ਆਪਾਂ ਨੂੰ ਪਤਾ ਲੱਗ ਗਈ ਕਿ ਸਪੋਰਟ ਤੋਂ ਜਿਹੜੇ ਉੱਤੇ ਦੇ ਮੂਵ ਆਉਂਦੇ ਆ, ਜੇ ਉੱਤੇ ਦਾ ਵਾਸਤੇ ਕੋਈ ਪੈਟਰਨ ਬਣਿਆ ਫਿਰ ਉੱਤੇ ਨੂੰ ਮੂਵ ਆਊਗਾ, ਤੇ ਜੇ ਪ੍ਰਾਈਸ ਐਕਸ਼ਨ ਬਣਾ ਕੇ ਸਪੋਰਟ ਨੂੰ ਥੱਲੇ ਬ੍ਰੇਕ ਡਾਊਨ ਕੀਤਾ ਫਿਰ ਥੱਲੇ ਨੂੰ ਮੂਵ ਆਊਗਾ। ਸੋ ਸਪੋਰਟ ਤੋਂ ਕਦੇ ਵੀ ਰੈਂਡਮ ਮੂਵ ਨਹੀਂ ਆਉਂਦੀ। ਇਹ ਨਹੀਂ ਕਿ ਸਪੋਰਟ ਨੂੰ ਟੱਚ ਕੀਤਾ ਤੇ ਮਾਰਕੀਟ ਇੱਕਦਮ ਉੱਤੇ ਚਲ ਗਈ, ਜਾਂ ਫਿਰ ਇਹ ਨਹੀਂ ਕਿ ਸਪੋਰਟ ਨੂੰ ਬ੍ਰੇਕ ਕੀਤਾ ਤੇ ਇੱਕਦਮ ਮਾਰਕੀਟ ਥੱਲੇ ਚਲ ਗਈ। ਪ੍ਰਾਈਸ ਐਕਸ਼ਨ ਬਣਾ ਕੇ ਜੇ ਬ੍ਰੇਕ ਡਾਊਨ ਕੀਤਾ ਫਿਰ ਥੱਲੇ ਜਾਊਗੀ, ਜੇ ਸਪੋਰਟ ਤੇ ਆਣ ਕੇ ਕੋਈ ਪੈਟਰਨ ਬਣਾਇਆ ਉੱਤੇ ਵਾਸਤੇ ਫਿਰ ਉੱਤੇ ਆਊਗੀ ਤੇ ਤੇਜ਼ੀ ਨਾਲ ਉੱਤੇ ਜਾਊਗੀ। ਸੋ ਇਹ ਆਪਾਂ ਨੂੰ ਪਤਾ ਲੱਗ ਗਿਆ ਕਿ ਉੱਤੇ ਦੇ ਵੱਡੇ ਮੂਵ ਕਿਵੇਂ ਆਉਂਦੇ ਆ। ਹੁਣ ਇਹ ਜਦੋਂ ਚੀਜ਼ ਪਤਾ ਲੱਗ ਗਈ ਤੇ ਹੁਣ ਤੁਸੀਂ ਇਹ ਕਦੇ ਸੋਚਿਓ ਵੀ ਨਾ ਕਿ ਸਪੋਰਟ ਤੇ ਆ ਗਈ ਹੈ ਤੇ ਮੈਂ ਬਾਏ ਕਰ ਲਾਂ।
ਇਹ ਕਦੇ ਸੋਚਿਓ ਵੀ ਨਾ ਹੁਣ, ਕਿਉਂਕਿ ਸਪੋਰਟ ਤੇ ਆਣ ਆ ਜਾਂਦੀ ਜਦੋਂ ਮਾਰਕੀਟ, ਤੁਸੀਂ ਵੇਟ ਕਰਨਾ ਕਿ ਮਾਰਕੀਟ ਕੀ ਫੈਸਲਾ ਕਰਦੀ ਹੈ। ਜੇ ਮਾਰਕੀਟ ਨੇ ਫੈਸਲਾ ਕੀਤਾ, ਉੱਤੇ ਵਾਸਤੇ ਕੋਈ ਪੈਟਰਨ ਬਣਾਇਆ, ਡਬਲਿਊ ਪੈਟਰਨ ਹੋ ਗਿਆ, ਹੈਮਰ ਹੋ ਗਿਆ, ਫਿਰ ਉੱਤੇ ਵਾਸਤੇ ਟ੍ਰੇਡ ਕਰ ਲਓ। ਜੇ ਮਾਰਕੀਟ ਨੇ ਫੈਸਲਾ ਕੀਤਾ ਕਿ ਨਹੀਂ, ਥੱਲੇ ਜਾਣਾ ਹੈ, ਪ੍ਰਾਈਸ ਐਕਸ਼ਨ ਬਣਾ ਕੇ ਥੱਲੇ ਬ੍ਰੇਕਡਾਊਨ ਕੀਤਾ, ਫਿਰ ਥੱਲੇ ਨੂੰ ਟ੍ਰੇਡ ਕਰ ਲਓ। ਫੈਸਲਾ ਮਾਰਕੀਟ ਨੂੰ ਕਰਨ ਦਿਓ। ਸਪੋਰਟ ਤੇ ਜਦੋਂ ਆ ਗਈ ਤਾਂ ਉਹਦਾ ਮਤਲਬ ਇਹ ਨਹੀਂ ਕਿ ਆਪਾਂ ਬਾਏ ਕਰ ਲੈਣਾ ਜਾਂ ਫਿਰ ਸੈੱਲ ਕਰ ਦੇਣਾ। ਪੈਟਰਨ ਬਣਾਉਣ ਦਿਓ। ਜਿਹੜੀ ਸਾਈਡ ਦਾ ਪੈਟਰਨ ਬਣਾਉਗੀ ਸਪੋਰਟ ਤੋਂ, ਉੱਤੇ ਵਾਸਤੇ ਬਣਾਉਗੀ, ਉੱਤੇ ਦਾ ਕਰ ਲਿਓ। ਜੇ ਥੱਲੇ ਨੂੰ ਬ੍ਰੇਕਡਾਊਨ ਕਰਦੀ ਪ੍ਰਾਈਸ ਐਕਸ਼ਨ ਬਣਾ ਕੇ, ਫਿਰ ਥੱਲੇ ਨੂੰ ਕਰ ਲਿਓ। ਠੀਕ ਹੈ, ਸਪੋਰਟ ਤੇ ਵੇਟ ਕਰਨਾ। ਵੱਡੇ ਮੂਵ ਇਸ ਤਰ੍ਹਾਂ ਆਉਂਦੇ ਆ ਉੱਤੇ ਦੇ। ਹੁਣ ਥੱਲੇ ਦੇ ਮੂਵ ਆਪਾਂ ਦੇਖ ਲੈਂਦੇ ਆ। ਹੁਣ ਦੇਖੋ, ਆਹ ਰੈਜ਼ਿਸਟੈਂਸ ਆ। ਹੁਣ ਇਹਦੇ ਵਿੱਚ ਵੀ ਸੇਮ ਉਹੀ ਲੌਜਿਕ, ਜਿੱਥੋਂ ਦੇਖੋ ਮਾਰਕੀਟ ਇੱਕ ਵਾਰ ਡਿੱਗੀ ਆ, ਦੂਜੀ ਵਾਰ ਜਦੋਂ ਉਹਦੇ ਕੋਲ ਜਾਂਦੀ ਆ, ਉਹ ਕੀ ਬਣ ਜਾਂਦਾ? ਰੈਜ਼ਿਸਟੈਂਸ ਬਣ ਜਾਂਦਾ। ਸੋ ਰੈਜ਼ਿਸਟੈਂਸ ਬਣ ਜਾਂਦਾ। ਹੁਣ ਰੈਜ਼ਿਸਟੈਂਸ ਦੇ ਕੋਲ ਤੁਸੀਂ ਜਾ ਕੇ ਦੇਖੋ, ਐਮ ਪੈਟਰਨ ਬਣਿਆ ਤੇ ਉਸ ਤੋਂ ਬਾਅਦ ਆ ਮਾਰਕੀਟ ਥੱਲੇ ਆਈ। ਐਮ ਪੈਟਰਨ ਬਣਿਆ ਤੇ ਉਸ ਤੋਂ ਬਾਅਦ ਆ ਮਾਰਕੀਟ ਥੱਲੇ ਆਈ ਰੈਜ਼ਿਸਟੈਂਸ ਦੇ ਕੋਲ। ਹੁਣ ਇੱਥੇ ਦੇਖੋ, ਆਹ ਰੈਜ਼ਿਸਟੈਂਸ ਆ ਤੇ ਇਹਦੇ ਕੋਲ ਪ੍ਰਾਈਸ ਐਕਸ਼ਨ ਬਣਾ ਕੇ ਦਾ ਬ੍ਰੇਕਆਊਟ ਕੀਤਾ ਤੇ ਫਿਰ ਮਾਰਕੀਟ ਉੱਤੇ ਗਈ। ਸੋ ਇੱਥੋਂ ਵੀ ਆਪਾਂ ਨੂੰ ਕੀ ਪਤਾ ਲੱਗਣ ਡਿਆ ਕਿ ਰੈਜ਼ਿਸਟੈਂਸ ਦਾ ਮਤਲਬ ਇਹ ਨਹੀਂ ਕਿ ਉਹਦੇ ਕੋਲ ਜਾਊਗੀ ਤੇ ਮਾਰਕੀਟ ਇੱਕਦਮ ਥੱਲੇ ਡਿੱਗ ਪਊਗੀ, ਜਾਂ ਫਿਰ ਇਹ ਨਹੀਂ ਕਿ ਉਹਨੂੰ ਸਿੱਧਾ ਬ੍ਰੇਕਆਊਟ ਕਰ ਦੂਗੀ ਤੇ ਫਿਰ ਆਪਾਂ ਉੱਤੇ ਦੀ ਟ੍ਰੇਡ ਕਰ ਲਾਂਗੇ। ਸੋ ਰੈਜ਼ਿਸਟੈਂਸ ਦੇ ਕੋਲ ਵੀ ਆਪਾਂ ਵੇਟ ਕਰਨਾ। ਜੇ ਦੇਖੋ ਥੱਲੇ ਵਾਸਤੇ ਕੋਈ ਐਮ ਪੈਟਰਨ ਜਾਂ ਫਿਰ ਸ਼ੂਟਿੰਗ ਸਟਾਰ ਬਣਾਉਂਦੀ, ਫਿਰ ਥੱਲੇ ਨੂੰ ਟ੍ਰੇਡ ਕਰ ਲੈਣੀ, ਤੇ ਜੇ ਦੇਖੋ ਪ੍ਰਾਈਸ ਐਕਸ਼ਨ ਬਣਾ ਕੇ ਰੈਜ਼ਿਸਟੈਂਸ ਦਾ ਬ੍ਰੇਕਆਊਟ ਕਰਦੀ, ਫਿਰ ਆਪਾਂ ਉੱਤੇ ਨੂੰ ਟ੍ਰੇਡ ਕਰ ਲੈਣੀ। ਸੋ ਇੱਥੇ ਵੀ ਆਪਾਂ ਰੈਜ਼ਿਸਟੈਂਸ ਦੇ ਕੋਲ ਵੇਟ ਕਰਨਾ ਮਾਰਕੀਟ ਦੇ ਫੈਸਲੇ ਦਾ। ਫੈਸਲਾ ਮਾਰਕੀਟ ਨੇ ਕਰਨਾ, ਜਿੱਧਰ ਜਾਣਾ ਚਾਹੂਗੀ ਆਪਾਂ ਨੂੰ ਪੈਟਰਨ ਬਣਾ ਕੇ ਉਹ ਦਊਗੀ। ਜੇ ਥੱਲੇ ਜਾਣਾ ਚਾਹੂਗੀ, ਥੱਲੇ ਵਾਸਤੇ ਪੈਟਰਨ ਬਣਾਊਗੀ, ਫਿਰ ਥੱਲੇ ਨੂੰ ਟ੍ਰੇਡ ਕਰ ਲਾਂਗੇ, ਤੇ ਜੇ ਉੱਤੇ ਜਾਣਾ ਚਾਹੂਗੀ ਤੇ ਫਿਰ ਉੱਤੇ ਵਾਸਤੇ ਪ੍ਰਾਈਸ ਐਕਸ਼ਨ ਬਣਾ ਕੇ ਬ੍ਰੇਕਆਊਟ ਕਰੂਗੀ, ਫਿਰ ਆਪਾਂ ਉੱਤੇ ਨੂੰ ਟ੍ਰੇਡ ਕਰ ਲਾਂਗੇ। ਸੋ ਮਾਰਕੀਟ ਦੇ ਫੈਸਲੇ ਦਾ ਵੇਟ ਕਰੋ, ਕਿਉਂਕਿ ਮਾਰਕੀਟ ਦੇ ਵਿੱਚ ਜਦੋਂ ਵੀ ਮੂਵ ਆਉਂਦੇ ਆ ਥੱਲੇ ਦੇ ਜਾਂ ਫਿਰ ਉੱਤੇ ਦੇ, ਕੁਝ ਪੈਟਰਨ ਬਣਦਾ, ਫਿਰ ਹੀ ਮੂਵ ਆਉਂਦੇ, ਬਿਨਾਂ ਪੈਟਰਨ ਤੋਂ ਕਦੇ ਮੂਵ ਨਹੀਂ ਆਉਂਦੇ। ਸੋ ਇਸ ਕਰਕੇ ਤੁਸੀਂ ਰੈਜ਼ਿਸਟੈਂਸ ਦੇ ਕੋਲ ਵੇਟ ਕਰਨਾ, ਪੈਟਰਨ ਬਣਦਾ, ਸਪੋਰਟ ਦੇ ਕੋਲ ਵੀ ਵੇਟ ਕਰਨਾ, ਪੈਟਰਨ ਬਣਦਾ। ਠੀਕ ਹੈ, ਥੱਲੇ ਵਾਸਤੇ ਵੀ, ਉੱਤੇ ਵਾਸਤੇ ਵੀ ਤੁਹਾਨੂੰ ਦੱਸ ਦਿਓ। ਹੁਣ ਇਹਦੇ ਨਾਲ ਤੁਹਾਡੀ ਇਹ ਆ ਕਿ ਪੈਟਰਨ ਤੇ ਦੇਖੋ, ਸਭ ਤੋਂ ਪਹਿਲਾਂ ਕਿ ਇੱਕ ਚੀਜ਼ ਤੁਹਾਨੂੰ ਇਹ ਪਤਾ ਲੱਗ ਗਈ ਕਿ ਪੈਟਰਨ ਤੋਂ ਬਿਨਾਂ ਮਾਰਕੀਟ ਦੇ ਵਿੱਚ ਵੱਡੇ ਮੂਵ ਨਹੀਂ ਆਉਂਦੇ, ਇਹ ਪਤਾ ਲੱਗ ਗਈ। ਹੁਣ ਇਹਦੇ ਨਾਲ ਤੁਹਾਡੀ Random Trading ਖਤਮ। ਦੂਜੀ ਚੀਜ਼ ਇਹ ਤੁਹਾਨੂੰ ਪਤਾ ਲੱਗ ਗਈ ਕਿ ਪੈਟਰਨ ਦੇ ਨਾਲ ਹੀ ਜਦੋਂ ਵੱਡੇ ਮੂਵ ਆਉਣੇ ਤੇ ਮੈਂ ਪੈਟਰਨ ਤੇ ਟ੍ਰੇਡ ਕਰੂੰਗਾ। ਤੇ ਜਦੋਂ ਤੁਸੀਂ ਪੈਟਰਨ ਤੇ ਹੀ ਟ੍ਰੇਡ ਕਰੋਗੇ, ਫਿਰ ਇੱਕ ਦਿਨ ਦੇ ਵਿੱਚ ਤੁਸੀਂ ਇੱਕ ਤੋਂ ਵੱਧ ਟ੍ਰੇਡ ਕਰ ਹੀ ਨਹੀਂ ਸਕਦੇ, ਕਿਉਂਕਿ ਪੈਟਰਨ ਦੇ ਨਾਲ ਇੱਕ ਦਿਨ ਦੇ ਵਿੱਚ ਭਾਵੇਂ ਸਟਾਕ ਆ ਤੇ ਭਾਵੇਂ ਨਿਫਟੀ ਆ, ਇੱਕ ਹੀ ਟ੍ਰੇਡ ਬਣਦੀ ਆ, ਇੱਕ ਤੋਂ ਜ਼ਿਆਦਾ ਟ੍ਰੇਡ ਕਦੇ ਨਹੀਂ ਬਣਦੀ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।